ਹਨੇਰਾ ਤੇ ਆਪੇ ਹੋਣਾ ਸੀ। ਜਦੋਂ ਬੱਸਾਂ 'ਚ ਧੱਕੇ ਖਾਣੇ ਸੀ ਤੇ ਫਿਰ ਹਨੇਰਾ ਤੇ ਮੈਨੂੰ ਆਪੇ ਹੋਣਾ ਸੀ। ਉੱਥੇ ਵੀ ਉਹਦੀ ਸੱਸ ਬੱਤੀ ਬੱਤੀ ਗੱਲਾਂ ਕਰਨ ਡਈ ਆ ਵੀ ਮੁੰਡੇ ਨੂੰ ਸੱਟ ਲਵਾ ਕੇ ਘਲਾ ਤਾ ਵਾ ਇਹਨਾਂ ਨੇ।
ਮੰਮੀ, ਬੱਸੇ ਤੇ ਤੁਸੀਂ ਜਾਣ ਕੇ ਗਏ, ਤੁਸੀਂ ਇਹਨਾਂ ਨੂੰ ਕਹਿੰਦੇ ਹਾਂ ਤੇ ਆਪੇ ਗੱਡੀ ਤੇ ਛੱਡ ਆਉਂਦੇ।
ਨਹੀਂ, ਜੇ ਕਦੇ ਇਹ ਚੱਜ ਦਾ ਹੋਵੇ ਤੇ ਮੈਂ ਕਾਹਨੂੰ ਧੱਕੇ ਖਾਂਦੀ?
ਤੁਸੀਂ ਇੱਕ ਵਾਰ ਪੁੱਛਦੇ ਤਾਂ ਸਹੀ ਉਹਨਾਂ ਨੂੰ, ਤੁਸੀਂ ਕਿਹੜਾ ਪੁੱਛਿਆ ਵਾ?
ਉਹ ਤੇਰੇ ਕਹਿਣੇ ਤੇ ਚੱਲਣਾ ਉਹਨੇ। ਜੋ ਤੂੰ ਉਹਨੂੰ ਕਹੇਂਗੀ ਉਹਨੇ ਉਹੋ ਹੀ ਕਰਨਾ ਵਾ, ਉਹਨੇ ਕੁਛ ਨਹੀਂ ਵੱਧ ਕਰਨਾ ਉਹਨੇ। ਜੇ ਤੇਰਾ ਆਰਡਰ ਹੁੰਦਾ ਤੇ ਫੇਰ ਉਹਨੇ ਛੱਡਣ ਜਾਣਾ ਸੀ।
ਚੱਲ ਸਬਜ਼ੀ ਤੇ ਬਣ ਗਈ ਆ, ਹੁਣ ਮੈਂ ਨਾ ਫੁਲਕੇ ਲਾ ਲਾਂ।
ਨੀ ਹਾਂ, ਫੁਲਕੇ ਤੇ ਬਾਅਦ ਵਿੱਚ ਲਾਈਂ ਹਾਂ, ਪਹਿਲਾਂ ਸੁਣ ਮੇਰੀ ਗੱਲ। ਤੈਨੂੰ ਮੈਂ ਆਈ ਨੂੰ ਉਦਣ ਕਿਹਾ ਸੀ ਨਾ ਵੀ ਮੁੰਡੇ ਨੂੰ ਨਾਲ ਲੈ ਕੇ ਆਉਣਾ ਸੀ, ਤੂੰ ਛੱਡ ਆਈ ਵੀ ਨਾਨੀ ਕਹਿੰਦੀ ਕੋਈ ਗੱਲ ਨਹੀਂ, ਮੈਂ ਧਿਆਨ ਰੱਖੂੰ। ਪੈ ਗਈ ਤੇਰੇ ਕਲੇਜੇ ਠੰਡ ਹੁਣ, ਸੱਟ ਲੱਗ ਗਈ ਉਹਨੂੰ ਤੇ।
ਮੰਮੀ, ਕੀ ਹੋ ਗਿਆ ਵਾ? ਜੇ ਨਿਆਣੇ ਦੇ ਸੱਟ ਲੱਗ ਹੀ ਗਈ ਹੈ ਤੇ ਆਖਰ ਕਿੱਧਰ ਦੀ ਆ ਗਈ? ਜੇ ਉਹਨੂੰ ਇੱਥੇ ਰਿਆਂ ਲੱਗ ਜਾਂਦੀ ਤੇ ਫੇਰ?
ਇੱਥੇ ਰਿਆਂ ਕਿੱਦਾਂ ਲੱਗ ਜਾਂਦੀ? ਅੱਗੇ ਨਹੀਂ ਇੰਨਾ ਚਿਰ ਲੱਗੀ, ਹੁਣ ਹੀ ਲੱਗਣੀ ਸੀ। ਧਿਆਨ ਦਿੱਤਾ ਨਹੀਂ ਉਹਨੇ, ਆਪ ਰਜਾਈ 'ਚ ਪਈ ਰਹਿੰਦੀ ਹੋਣੀ ਆ ਤੇ ਇਹ ਕੁੱਤੇ ਵਾਂਗ ਕੋਠੇ ਟੱਪਦਾ ਰਿਹਾ।
ਕਿਉਂ ਨਹੀਂ ਧਿਆਨ ਦਿੱਤਾ ਹੋਣਾ ਭਲਾ? ਓਦਾਂ ਹੀ ਕਿਤੇ ਡਿੱਗ ਗਿਆ ਹੋਊਗਾ।
ਹਾਂ, ਗੱਲਾਂ ਛੱਡ ਦੇ। ਤੈਨੂੰ ਮੈਂ ਆਈ ਨੂੰ ਉਦਣ ਹੀ ਕਿਹਾ ਸੀ ਵੀ ਇਹ ਕੰਮ ਨਹੀਂ ਕਰਨਾ, ਮੁੰਡੇ ਨੂੰ ਨਾਲ ਲੈ ਕੇ ਆਉਣਾ ਸੀ। ਤੂੰ ਮੇਰੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਤੇ ਮੰਮੀ, ਨਿਆਣੇ ਜਾਂਦੇ ਹੀ ਆ, ਦੱਸ ਨਾਨਕੇ ਜਾਂਦੇ ਨਹੀਂ ਆ ਨਿਆਣੇ? ਤੁਸੀਂ ਤੇ ਹੱਦ ਹੀ ਕਰੀ ਜਾਂਦੇ ਹੀ ਬਸ।
ਜੇ ਨਿਆਣੇ ਜਾਂਦੇ ਆ ਨਾ, ਸੱਟ ਲੱਗ ਗਈ ਸੀ ਤੇ ਉਹਨੂੰ ਦਵਾਈ ਦਾਰੂ ਕਰਵਾਉਂਦੇ। ਚੁੱਕਿਆ ਉਹਦਾ ਬੈਗ ਤੇ ਇੱਧਰ ਨੂੰ ਲੈ ਕੇ ਆ ਗਈ। ਅਜੇ ਕਿੰਨੇ ਕੁ ਦਿਨ ਹੋਏ, ਅੱਜ ਤਾਂ ਸੱਟ ਲੱਗੀ ਸੀ।
ਉਹ ਵਿਖਾ ਲਿਆ ਵਾ ਉਹਨਾਂ ਨੇ, ਕੁਛ ਨੀ ਗਾ ਹੋਇਆ ਹੱਥ ਨੂੰ।
ਸਵਾਹ ਵਿਖਾ ਲਿਆ ਵਾ, ਮੈਂ ਵੇਖ ਆਈ ਆ। ਹੱਥ ਤੇ ਓਦਾਂ ਹੀ ਤੇਰੀ ਪੱਟੀ ਲਵੇਟੀ ਆ ਘਰੋਂ ਹੀ ਪੁਰਾਣੀ ਜਿਹੀ। ਤੇ ਨਾਲੇ ਤੂੰ ਕੀ ਕਹਿੰਦੀ ਹਾਂ ਵੀ ਦਾਦੀ ਨੂੰ ਨਾ ਦੱਸੀਂ?
ਲੈ, ਮੈਂ ਤਾਂ ਓਦਾਂ ਕਿਹਾ ਸੀਗਾ ਵੀ ਚੱਲ ਕੋਈ ਗੱਲ ਨਹੀਂ, ਮੈਂ ਵਿਖਾਲ ਕੇ ਲਿਆਉਣੀ ਆ।
ਆਪੇ ਇਹਨਾਂ ਨੂੰ ਪਤਾ ਨਾ ਲੱਗ ਜੇ, ਇਹ ਅੰਦਰ ਦੀਆਂ ਪੱਕੀਆਂ ਬਾਹਰ ਨੂੰ ਹੀ ਆਉਂਦੀਆਂ ਹੁੰਦੀਆਂ ਵਾ। ਹੱਥ ਚਲਾਕੀਆਂ ਕਰਨੀਆਂ ਛੱਡ ਦੇ।
ਤੇ ਨਾਲੇ ਮੈਂ ਕਦੋਂ ਉਹਨੂੰ ਕਿਹਾ ਵਾ ਵੀ ਦਾਦੀ ਨੂੰ ਨਾ ਦੱਸੀਂ? ਤੁਹਾਨੂੰ ਪਤਾ ਲੱਗ ਹੀ ਜਾਣਾ ਜਦੋਂ ਪੱਟੀ ਬੱਧੀ ਹੱਥ ਤੇ।
ਮੁੰਡੇ ਨੇ ਮੈਨੂੰ ਆਪ ਦੱਸਿਆ ਵਾ।
ਮੁੰਡਾ ਤੇ ਮੰਮੀ ਓਦਾਂ ਹੀ ਝੂਠ ਬੋਲਦਾ ਰਹਿੰਦਾ ਵਾ।
ਆਹੋ, ਤੂੰ ਹੀ ਸੱਚ ਬੋਲਦੀ ਆ, ਤੂੰ ਹੀ ਸੱਚ ਪੁੱਤ ਵਾ, ਬਾਕੀ ਤਾਂ ਸਾਰੇ ਝੂਠ ਹੀ ਬੋਲਦੇ ਆ।
ਉਹ ਤੇ ਨਿਆਣਾ ਵਾ, ਉਹਨੇ ਤੇ ਕਹਿਤਾ ਹੋਊਗਾ ਇੰਨੀ ਗੱਲ ਦੱਸ।
ਨਹੀਂ, ਤੂੰ ਗਲਤੀ ਅਜੇ ਵੀ ਨਹੀਂ ਮੰਨਦੀ, ਨਾ ਆਪਣੀ ਤੇ ਨਾ ਆਪਣੀ ਮਾਂ ਦੀ। ਨਾਲੇ ਗੁੱਡਿਆਂ ਦਾ ਕਰਕੇ।
ਮੇਰੀ ਮਾਂ ਨੇ ਪਤਾ ਨਹੀਂ ਤੁਹਾਡਾ ਕੀ ਵਿਗਾੜਿਆ ਵਾ।
ਵਿਗਾੜਿਆ ਵਾ, ਗੁੱਡਿਆਂ ਦਾ ਕਰਕੇ ਛੱਡ ਕੇ ਆਈ ਹਾਂ।
ਜਿਹੜੀ ਗੱਲ ਨਹੀਂ ਮੇਰੀ ਮਾਂ ਤੇ ਬਸ।
ਕਿਤੇ 20 ਰੁਪਈਆਂ ਦੇ ਗੁੱਡੇ ਨਹੀਂ ਲੈ ਕੇ ਦੇ ਸਕੇ।
ਲੈ ਕੇ ਦਿੱਤੇ ਸੀ, ਲੈ ਕੇ ਕਿਉਂ ਨਹੀਂ ਦਿੱਤੇ?
ਸਵਾਹ ਲੈ ਕੇ ਦਿੱਤੇ ਸੀ।
ਝੂਠ ਬੋਲੀ ਜਾਂਦਾ।
ਕੋਠਿਆਂ ਤੇ ਲੁੱਟਦਾ ਫਿਰਦਾ ਸੀ, ਤਾਂ ਹੀ ਉਹ ਡਿੱਗਾ ਸੀਗਾ। ਜੇ ਲੈ ਕੇ ਦਿੱਤੇ ਹੁੰਦੇ ਨਾ, ਸੱਟ ਨਾ ਲੱਗਦੀ।
ਵੇਖ ਲੈਨੀ ਆ ਭਲਾ ਵੀ ਹੁਣ ਇੱਥੇ ਆ ਗਿਆ ਤੇ ਹੁਣ ਘਰ ਬਹਿ ਜਾਂਦਾ, ਨਹੀਂ ਕੋਠੇ ਤੇ ਚੜ੍ਹਦਾ ਭਲਾ।
ਜੇ ਘਰੋਂ ਲਿਆ ਕੇ ਦਈਏ ਨਾ, ਫਿਰ ਚੜ੍ਹਾਉਣ ਹੀ ਨਿਆਣੇ ਚੜ੍ਹਦੇ ਆ, ਟਾਂਗੇ ਲੈ ਕੇ ਲੁੱਟਦੇ ਨਹੀਂਗੇ। ਜੋ ਤੁਹਾਡੇ ਉੱਥੇ ਪੇਕੇ ਹੁੰਦਾ ਵਾ, ਉਹ ਕੰਮ ਇੱਥੇ ਹੈ ਨਹੀਂ।
ਬੱਲੇ, ਮੈਂ ਨਹੀਂ ਵੇਖ ਲੂੰਗੀ ਭਲਾ ਹੁਣ ਘਰ ਬਹਿੰਦੇ ਨੂੰ ਵੀ ਕਿੰਨਾ ਕੁ ਬਹਿ ਜਾਂਦਾ।
ਜੇ ਤੂੰ ਛੱਡ ਆਈ ਸੀ ਤਾਂ ਆਪਣੀ ਕਰਤੂਤ ਦਾ ਤਾਂ ਤੈਨੂੰ ਪਤਾ ਸੀ ਵੀ ਭਰਾ ਨਾਲ ਤਾਂ ਮੇਰੀ ਬਣਦੀ ਨਹੀਂਗੀ। ਪਹਿਲਾਂ ਹੀ ਹਿੱਸਾ ਲਿਆ ਕੇ ਤਾਂ ਖਾ ਲੈਨੀ ਆ ਤੇ ਫੇਰ ਉਹਨੂੰ ਪੈਸੇ ਦੇ ਆਉਂਦੀ ਵੀ ਗੁੱਡੇ ਲਿਆ ਕੇ ਤੇ ਫੇਰ ਚੜ੍ਹਾ ਲਈਂ।
ਉਹ ਮੰਮੀ, ਬਥੇਰੇ ਗੁੱਡੇ ਲਿਆ ਕੇ ਦਿੱਤੇ ਆ ਉਹਨਾਂ ਨੇ। ਉਹ ਤੇ ਹੁਣ ਐਵੇਂ ਨਿਆਣਾ ਮਾਰੀ ਜਾਂਦਾ ਵਾ ਬਸ।
ਆ ਸ਼ੁਦਾਈ ਆ ਉਹ।
ਉਹਦੇ ਮਗਰ ਲੱਗ ਜਾਂਦੇ ਈ ਓ ਬਸ।
ਨਹੀਂ, ਜਾਣ ਦੇ, ਜਾਣ ਦੇ, ਕਿੰਨਾ ਕੁ ਝੂਠ ਬੋਲੇਂਗੀ?
ਪਤਾ ਨਹੀਂ ਮੈਂ ਕਾਹਦਾ ਝੂਠ ਬੋਲਤਾ ਵਾ, ਤੁਸੀਂ ਤੇ ਇੱਕੋ ਗੱਲ ਹੀ ਲੈ ਕੇ ਬਹਿ ਜਾਂਦੇ ਬਸ। ਮੈਨੂੰ ਤੇ ਅੱਗੇ ਹੀ ਪਤਾ ਸੀ ਵੀ ਮੰਮੀ ਦੇ ਜਾਣ ਦੀ ਢੇਰ ਵਾ ਤੇ ਬਸ ਇਹਨੇ ਤੇ ਜੰਗ ਲਾ ਲੈਣਾ ਮੇਰੇ ਨਾਲ ਉਸੇ ਵੇਲੇ ਹੀ।
ਜੰਗ ਮੈਂ ਸੱਚਾ ਲਾਇਆ, ਝੂਠਾ ਨਹੀਂ ਲਾਇਆ।
ਝੂਠਾ ਨਹੀਂ ਲਾਇਆ ਇੱਥੇ, ਹੋਰ ਪਤਾ ਨਹੀਂ ਕੀ ਉੱਥੇ ਗੋਲੀ ਵੱਜ ਗਈ ਆ, ਦੱਸ ਕੀ ਹੱਥ ਤੇ ਸੱਟ ਹੀ ਮਾੜੀ ਜੀ ਸੱਟ ਲੱਗੀ ਆ।
ਭੱਜ ਗਈ। ਆਹ ਤੇ ਹੁਣ ਉਹਨਾਂ ਨੂੰ ਕਹਿ ਗੋਲੀ ਮਾਰ ਜਾਣ ਕੇ। ਵੇਖ ਜ਼ਬਾਨ ਤੇਰੀ ਕਿੱਡੀ ਲੰਮੀ ਆ। ਕੱਲ ਨੂੰ ਸਕੂਲ ਜਾਣਾ, ਕਰਾ ਲਾ ਛੁੱਟੀਆਂ ਉਹਨੂੰ, ਚੰਗਾ?
ਛੁੱਟੀਆਂ ਕਾਹਦੀਆਂ ਕਰਾਉਣੀਆਂ ਵਾ? ਜਾਊਗਾ ਸਕੂਲੇ ਏਦਾਂ ਹੀ?
ਆਹ ਜਾਊਗਾ, ਏਦਾਂ ਕਿੱਦਾਂ ਸਕੂਲ ਚੱਲ ਜਾਊਗਾ ਉਹ?
ਤੇ ਸਕੂਲੇ ਜਾਣਾ ਨਹੀਂਗਾ ਹੁਣ?
ਜਾਣਾ ਵਾ ਕਿ ਪੱਟੀਆਂ ਬੰਨ੍ਹ ਦੇ ਦੋ ਤਿੰਨ ਤੇ ਸਕੂਲੇ ਘਲਾ ਦੇ।
ਸਕੂਲ ਦੇ ਬਹਾਨੇ ਨਾਲ ਹੀ ਮੰਮੀ ਉਹ ਡਿਆ ਵਾ ਕਹਿਣ ਵੀ ਮੇਰੇ ਜ਼ਿਆਦਾ ਲੱਗੀ ਆ, ਵੀ ਮੈਨੂੰ ਸਕੂਲੇ ਨਾ ਜਾਣਾ ਪਵੇ। ਸੱਟ ਸੂਟ ਉਹਦੇ ਕੋਈ ਨੀ ਗੀ ਲੱਗੀ ਹੈਗੀ।
ਵੇਖਾਂ, ਉਹ ਤੜਫਣ ਡਿਆ ਪੀੜ ਨਾਲ ਤੇ ਤੂੰ ਇਹੋ ਗੱਲ ਹੀ ਕਹੀ ਜਾ ਵੀ ਸੱਟ ਨਹੀਂ ਲੱਗੀ।
ਤੇ ਤੁਸੀਂ ਫਿਰ ਮੇਰੇ ਨਾਲ ਇੱਥੇ ਲੜਨ ਦੀ ਬਜਾਏ ਤੇ ਉਹਨੂੰ ਕਿਸੇ ਪਾਸੇ ਲੈ ਕੇ ਜਾਓ ਜੇ ਇੰਨਾ ਦੁੱਖ ਆਉਣ ਡਿਆ ਵਾ ਤੇ।
ਤੇ ਲੈ ਜਾਂਗੇ ਅਸੀਂ ਖੜਨਾ, ਹੋਰ ਤੂੰ ਤਾਂ ਨਹੀਂ ਖੜਨਾ ਕਿਤੇ। ਐਡੀ ਕਲੈਣੀ ਆ ਨਾ।
ਲੈ ਕੇ ਜਾਓ ਮੇਰੇ ਨਾਲ ਕਾਹਤੋਂ ਆ ਕੇ ਤੇ ਮੱਥਾ ਲਾ ਲਿਆ?
ਜ਼ਬਾਨ ਚਲਾਈ ਜਾਂਦੀ, ਕਿਤੇ ਮੁੰਡੇ ਵੱਲ ਨਹੀਂ ਵੇਖਿਆ। ਵੇਖ ਜ਼ਬਾਨ ਇਹਦੀ ਚੱਲਦੀ।
ਵੇਖ ਕੇ ਹੀ ਆਈ ਆ ਮੁੰਡੇ ਵੱਲ, ਹੱਦ ਹੋ ਗਈ ਆ ਇਹਦੇ ਵਾਲੀ ਕਿਤੇ। ਲੰਗਰ ਵੀ ਨਹੀਂ ਪਕਾਉਣ ਦੇਣ ਡਈ। ਮੈਨੂੰ ਉਦੋਂ ਹੀ ਪਤਾ ਸੀ ਵੀ ਉਹਦੇ ਜਾਣ ਦੀ ਢੇਰ ਵਾ ਤੇ ਵੇਖੀ ਇਹਨੇ ਕਿੱਡੀ ਛੇਤੀ ਆਉਣਾ ਵਾ, ਤੇ ਉਹੋ ਹੀ ਗੱਲ ਹੋਈ ਆ। ਉਹੋ ਜਿਹਾ ਉਹ ਵਾ ਨਖੱਤਾ ਜਿੰਨੇ ਆਉਂਦਿਆਂ ਹੀ ਦੱਸਤਾ ਵਾ ਵੀ ਸਾਰੀਆਂ ਗੱਲਾਂ ਵੀ ਮੇਰੇ ਨਾਲ ਐਉਂ ਹੋਇਆ, ਗੁੱਡੇ ਨਹੀਂ ਲੈ ਕੇ ਦਿੱਤੇ, ਉਹ ਵਾਜੇ ਆ। ਇਹਦੇ ਢਿੱਡ 'ਚ ਤੇ ਕੋਈ ਗੱਲ ਪਚਦੀ ਨਹੀਂ ਨਾ, ਇਹ ਪਚਾ ਨਹੀਂ ਸਕਦਾ ਕੋਈ ਵੀ। ਜਿੰਨਾ ਚਿਰ ਕਪੱਤ ਹੋ ਨਹੀਂ ਨਾ ਜਾਂਦਾ, ਇਹਨੂੰ ਵੀ ਠੰਡ ਨਹੀਂ ਪੈਂਦੀ ਕਿਤੇ।
ਮੰਮੀ, ਤੁਸੀਂ ਕਿਹੜੇ ਵੇਲੇ ਆ ਗਏ ਆ?
ਤੁਸੀਂ ਤੇ ਅੰਦਰੋਂ ਬਾਹਰ ਨਹੀਂ ਨਿਕਲਣਾ, ਤੁਹਾਨੂੰ ਪਤਾ ਕਿੱਥੋਂ ਲੱਗਣਾ ਵਾ।
ਨਹੀਂ, ਮੈਂ ਤਾਂ ਸਗੋਂ ਸਵੇਰ ਦੀ ਉਧਰ ਤਾਂ ਲੱਗੀ ਗੇਟ ਵੱਲ ਵੀ ਹਲੇ ਤੱਕ ਆਏ ਨਹੀਂ।
ਨਹੀਂ, ਮੈਂ ਕੱਪੜੇ ਵੀ ਲਾ ਲਏ ਆਣਗੇ, ਕਿਤੇ ਪਾਣੀ ਦਾ ਘੁੱਟ ਨਹੀਂ ਪੁੱਛਿਆ ਵੀ ਤੂੰ ਪਾਣੀ ਵੀ ਪੀਣਾ ਕਿ ਨਹੀਂ ਪੀਣਾ ਤੂੰ।
ਓਹੋ ਮੰਮੀ, ਮੇਰਾ ਧਿਆਨ ਨਹੀਂ ਪਿਆ ਅੰਦਰ ਵੱਲ ਨੂੰ। ਮੈਂ ਤੇ ਕਦੇ ਢੀਕਣ ਦੀ ਵੀ ਸਗੋਂ ਆਏ ਨਹੀਂ ਹਲੇ ਤੱਕ, ਤੇ ਤੁਸੀਂ ਮੈਨੂੰ ਆਵਾਜ਼ ਦਿੰਦੇ, ਮੈਂ ਪਾਣੀ ਲੈ ਆਉਂਦੀ।
ਅੱਛਾ, ਵਾਜਾਂ ਮਾਰ ਮਾਰ ਤੁਹਾਡੇ ਕੋਲ ਪਾਣੀ ਲਵਾਂ ਮੈਂ? ਉਦੋਂ ਤੁਹਾਨੂੰ ਦਿਖਦਾ ਵੀ ਮੈਂ ਆ ਗਈ ਆ ਤੇ ਮੈਂ ਪਾਣੀ ਘੁੱਟ ਫੜਾਉਣਾ ਵਾ।
ਤੇ ਮੰਮੀ, ਮੈਂ ਕਿਹੜੀ ਵਿਹਲੀ ਸੀ, ਮੈਂ ਵੀ ਰੋਟੀ ਪਾਣੀ ਦਾ ਕਰਨ ਡਈ ਸੀ। ਉਤੋਂ ਹਨੇਰਾ ਵੇਖੋ ਹਾਂ ਕਿੰਨਾ ਹੋ ਗਿਆ।
ਹਨੇਰਾ ਤੇ ਆਪੇ ਹੋਣਾ ਸੀ, ਜਦੋਂ ਬੱਸਾਂ 'ਚ ਧੱਕੇ ਖਾਣੇ ਸੀ ਤੇ ਫਿਰ ਹਨੇਰਾ ਤੇ ਮੈਨੂੰ ਆਪੇ ਹੋਣਾ ਸੀ। ਉੱਥੇ ਵੀ ਉਹਦੀ ਸੱਸ ਬੱਤੀ ਬੱਤੀ ਗੱਲਾਂ ਕਰਨ ਡਈ ਆ ਵੀ ਮੁੰਡੇ ਨੂੰ ਸੱਟ ਲਵਾ ਕੇ ਘਲਾਤਾ ਵਾ ਇਹਨਾਂ ਨੇ।
ਮੰਮੀ, ਬੱਸੇ ਤੇ ਤੁਸੀਂ ਜਾਣ ਕੇ ਗਏ, ਤੁਸੀਂ ਇਹਨਾਂ ਨੂੰ ਕਹਿੰਦੇ ਹਾਂ ਤੇ ਆਪੇ ਗੱਡੀ ਤੇ ਛੱਡ ਆਉਂਦੇ।
ਨਹੀਂ, ਜੇ ਕਿਤੇ ਇਹ ਚੱਜ ਦਾ ਹੋਵੇ ਤੇ ਮੈਂ ਕਾਹਨੂੰ ਧੱਕੇ ਖਾਂਦੀ?
ਤੁਸੀਂ ਇੱਕ ਵਾਰ ਪੁੱਛਦੇ ਤਾਂ ਸਹੀ ਉਹਨਾਂ ਨੂੰ, ਤੁਸੀਂ ਕਿਹੜਾ ਪੁੱਛਿਆ ਵਾ?
ਉਹ ਤੇਰੇ ਕਹਿਣੇ ਤੇ ਚੱਲਣਾ ਉਹਨੇ। ਜੋ ਤੂੰ ਉਹਨੂੰ ਕਹੇਂਗੀ ਉਹਨੇ ਉਹੋ ਹੀ ਕਰਨਾ ਵਾ, ਉਹਨੇ ਕੁਛ ਨਹੀਂ ਵੱਧ ਕਰਨਾ ਉਹਨੇ। ਜੇ ਤੇਰਾ ਆਰਡਰ ਹੁੰਦਾ ਤੇ ਫੇਰ ਉਹਨੇ ਛੱਡਣ ਜਾਣਾ ਸੀ ਉਹਨੂੰ।
ਮੰਮੀ, ਅੱਗੇ ਬੜਾ ਮੇਰੇ ਕਹਿਣੇ ਤੇ ਚੱਲਣ ਡਏ ਆ ਉਹ।
ਨੀ ਕੀ ਪਤੰਗ ਮੰਗੇ ਉਹਨੇ, ਤੁਸੀਂ ਉਹ ਨਹੀਂ ਤੁਸੀਂ ਉਹਨੂੰ ਲਿਆ ਕੇ ਦੇ ਸਕੇ ਤੇ ਤੁਸੀਂ ਛੱਡਣ ਤੇ ਤੁਸੀਂ ਚੱਲ ਜਾਣਾ ਸੀ ਉਹਨੂੰ।
ਮੰਮੀ, ਕੀ ਬਾਰ-ਬਾਰ ਉਹੀ ਗੱਲਾਂ ਨਾ ਕਰੀ ਜਾਓ।
ਤੇ ਕਰਾਂ ਨਾ ਤੇ ਕੀ ਕਰਾਂ? ਉੱਥੇ ਉਹਦੀ ਸੱਸ ਬੋਲਣ ਡਈ ਸੀ।
ਤੇ ਸੱਸ ਬੋਲਣ ਡਈ ਸੀ ਤੇ ਉਹਦੀ ਮਾਂ ਨੂੰ ਪਤਾ ਸਹੀ ਸੀ ਵੀ ਮੇਰਾ ਮੁੰਡਾ ਜਦੋਂ ਇੰਨੀ ਸ਼ੈਤਾਨੀ ਕਰਦਾ ਵਾ ਤੇ ਮੈਂ ਉਹਨੂੰ ਛੱਡ ਕੇ ਨਾ ਜਾਵਾਂ। ਹੁਣ ਮੇਰੇ ਤੇ ਉਹ ਕਹੇ ਕਤਰੇ ਵਿੱਚ ਨਹੀਂ ਸੀ, ਨਾ ਮੇਰੇ ਆਖੇ ਲੱਗਦਾ ਸੀ। ਤੇ ਜੇ ਮੈਂ ਮਾੜੀ ਮੋਟੀ ਬਦਲ ਪਟੋਕੀ ਕਿਤੇ ਮਾਰ ਦਿੰਦੀ ਨਾ, ਤੇ ਤੁਸੀਂ ਤੇ ਮੇਰਾ ਉਦਾਂ ਜੀਣਾ ਹਰਾਮ ਕਰ ਦੇਣਾ ਸੀ ਵੀ ਤੂੰ ਮੁੰਡੇ ਨੂੰ ਕਿਹਾ ਗੱਲ ਹੀ ਕੱਖ।
ਉਹ ਉੱਥੇ ਤੜਫਣ ਡਈ, ਆਂਦੀ ਮਾਂ ਜਾ ਮਾਮੇ ਕੋਲ ਹੋਰ।
ਜੇ ਨਿਆਣੇ ਨੂੰ ਕਹਿ ਦਈਏ ਤੇ ਫੇਰ ਕਹਿਣਾ ਵੀ ਤੁਸੀਂ ਖਰੇ ਜਾਣ ਜਾਂਦ ਵਾਲੇ ਹੁੰਦੇ ਆ, ਫੇਰ ਤੁਸੀਂ ਦੂਜੇ ਪਾਸੇ ਹੋ ਜਾਣਾ ਸੀ।
ਨਹੀਂ, ਤੁਸੀਂ ਕਿਸੇ ਬੰਨੇ ਵੀ ਨਹੀਂ ਛੁਟਕਾਰਾ ਕਰਦੇ।
ਉਹ ਮੰਮੀ, ਅਸੀਂ ਤੇ ਸਾਰੇ ਪਾਸੇ ਕਰਦੇ ਆ, ਤੁਸੀਂ ਨਹੀਂ ਕਿਸੇ ਪਾਸੇ ਜਾਂਦੇ।
ਤੁਸੀਂ ਕਿਸੇ ਬੰਨੇ ਛੁਟਕਾਰਾ ਨਹੀਂ ਕਰਦੇ, ਵੀ ਜੇ ਚੱਜ ਦੇ ਹੋਵੋ ਤੇ ਗੱਲਾਂ ਨਾ ਹੀ ਕਰਵਾਓ ਤੁਸੀਂ ਕਿਸੇ ਕੋਲ।
ਤੇ ਉਦਾਂ ਠੀਕ ਠਾਕ ਹੀ ਨਾ ਸਾਰੇ ਉੱਥੇ ਮਾਸੀ ਹੋਣੀ?
ਹੋਰ ਕਿਹੜੀ ਗੋਲੀ ਵੱਜੀ ਉਹਨਾਂ ਨੂੰ, ਠੀਕ ਠਾਕ ਹੀ ਸੀਗਾ।
ਚੱਲ ਮੰਮੀ, ਏਦਾਂ ਨਹੀਂ ਕਹੀਦਾ ਹੋਈਦਾ। ਉਹਨਾਂ ਦਾ ਵੀ ਪੋਤਾ ਸੀ, ਉਹਨਾਂ ਨੂੰ ਵੀ
ਕਹੀਦਾ ਕਿਉਂ ਨਹੀਂ? ਬੋਲਣ ਪਤਾ ਕਿੰਨੀ ਡਈ ਸੀ ਉੱਥੇ ਉਹ। ਜਾ ਆਂਦੀ ਨਾਨਕੇ ਹੋਰ ਜਾ, ਨਾ ਮਾਮੀ ਮਾਮਿਆਂ ਕੋਲ ਜਾ ਹੋਰ।
ਤੇ ਫਿਰ ਮੰਮੀ ਤੁਸੀਂ ਖਿਆਲ ਰੱਖ ਲੈਂਦੇ ਹਾਂ, ਤੁਹਾਡਾ ਵੀ ਤੇ ਓਨਾ ਹੀ ਦੋਹਤਾ ਲੱਗਦਾ ਸੀ।
ਮੇਰਾ ਦੋਹਤਾ ਲੱਗਦਾ, ਤੁਹਾਡਾ ਕੁਛ ਨਹੀਂ ਲੱਗਦਾ?
ਤੇ ਉਹ
ਤੁਸੀਂ ਬਿਲਕੁਲ ਨਹੀਂ ਪਤਾ ਕਰ ਸਕਦੇ ਵੀ ਕਿੱਥੇ ਗਿਆ ਨਿਆਣਾ ਤੇ ਕਿੱਥੇ ਨਹੀਂ ਗਿਆ।
ਮੰਮੀ, ਜੇ ਅਸੀਂ ਉਹਨੂੰ ਮਾੜੀ ਮੋਟੀ ਵੀ ਗੱਲ ਕਰ ਦਿੰਦੇ ਨਾ, ਉਹ ਤਾਂ ਗੱਲ ਦੀ ਗਲੈਣ ਬਣ ਜਾਣੀ ਸੀ ਵੀ ਮਾਮੀ ਨੇ ਆਹ ਗੱਲ ਕਹਿਤੀ ਆ, ਤੇ ਨਾਨੀ ਦੀ ਕਹੀ ਦੁਖਣੀ ਨਹੀਂ ਸੀ ਨਾ।
ਆਹੋ।
ਨਾਨੀ ਭਾਵੇਂ ਜੋ ਮਰਜ਼ੀ ਕਰ ਦਿੰਦੀ। ਚਲੋ ਮੈਂ ਚਾਹ ਘੁੱਟ ਬਣਾਉਣੀ ਆ, ਮੈਂ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਜਦੋਂ ਕਿਤੇ ਆਉਂਦੇ ਹੁੰਦੇ ਆ ਨਾ, ਤੇ ਚੰਗੀ ਤਰ੍ਹਾਂ ਬੰਦਾ ਗੱਲਬਾਤ ਤੇ ਕਰ ਲੇ।
ਚੱਲ ਰਹਿਣ ਦੇ ਕਰ, ਚਾਹ ਤੂੰ ਰਹਿਣ, ਮੈਂ ਬਣਾ ਕੇ ਪੀ ਲਾਂਗੀ ਘੁੱਟ। ਜਿੱਥੇ ਮੈਂ ਇੱਥੋਂ ਖੱਜਲ ਹੋ ਕੇ ਆਈ ਆ ਤੇ ਹੁਣ ਕੋਈ ਚਾਹ ਨਾ ਘੁੱਟ ਬਣੇਗੀ ਮੇਰੇ ਕੋਲ।
ਚੱਲ ਵੇਖ ਲਓ ਮਰਜ਼ੀ ਆਪਣੀ।
ਤੁਹਾਡੀ ਚਾਹ ਹੁਣ ਮੈਂ ਬੈਠੀ ਆ ਇੱਥੇ।
ਹੱਦ ਹੀ ਹੋਈ ਆ ਕਿਤੇ ਇਹਨਾਂ ਵਾਲੀ ਵੀ ਕਿਤੇ, ਵੀ ਜੇ ਤੁਸੀਂ ਹੁਣ ਮੁੰਡੇ ਨੂੰ ਛੱਡ ਆਏ ਆ ਤੇ ਛੱਡ ਕੇ ਆਉਣਾ ਨਹੀਂ? ਜੇ ਮੁੜ ਕੇ ਹੋਰ ਇੱਥੇ ਲੱਤ ਬਾਂਹ ਤੜਾ ਕੇ ਬਹਿ ਜਾਂਦਾ ਤੇ ਫੇਰ ਸੌਖੇ ਸੀ। ਬਾਂਹ ਤੇ ਉਹਨੇ ਅੱਗੇ ਤੜਾ ਕੇ ਬੈਠਾ ਵਾ ਉਹ। ਇਹ ਛੱਡ ਕੇ ਨਹੀਂ ਆਇਆ, ਉਹ ਇਹ ਛੱਡ ਕੇ ਨਹੀਂ ਆਇਆ। ਕੰਮ ਤੁਸੀਂ ਬਹੁਤ ਕਰਦੇ ਨਾ ਛੱਡਣ ਵਾਲੇ, ਤੁਹਾਨੂੰ ਗੱਡੀਆਂ ਤੇ ਚੜਾ ਚੜਾ ਹੁਣ ਛੱਡ ਕੇ ਆਵੇ। ਹੱਦ ਹੀ ਕਰੀ ਜਾਂਦੇ ਆ ਕਿਤੇ। ਚੰਗਾ ਹੋਇਆ ਬੱਸੇ ਗਈ ਤੇ ਪਤਾ ਲੱਗਾ ਵਾ ਵੀ ਕਿੱਦਾਂ ਬੱਸਾਂ ਦੇ ਵਿੱਚ ਜਾਈਦਾ ਵਾ।
ਗੁਰਪ੍ਰੀਤ, ਮੇਰੀ ਗੱਲ ਸੁਣ, ਤੂੰ ਦਾਦੀ ਨੂੰ ਕੀ ਕਿਹਾ ਵਾ? ਉਹ ਮੇਰੇ ਦੁਆਲੇ ਹੋਣ ਡਈ ਆ। ਮੈਂ ਤੈਨੂੰ ਆਉਂਦਿਆਂ ਸਮਝਾਇਆ ਵੀ ਸੀ ਵੀ ਉਹਨੂੰ ਆਖੀਂ ਵੀ ਮੇਰੇ ਥੋੜੀ ਸੱਟ ਲੱਗੀ ਆ, ਤੇ ਤੂੰ ਤੇ ਕੱਲੀ ਕੱਲੀ ਗੱਲ ਉਹਨੂੰ ਦੱਸੀ ਆ, ਮੈਨੂੰ ਗੁੱਡੇ ਨਹੀਂ ਲੈ ਕੇ ਦਿੱਤੇ, ਨਾਨੀ ਨੇ ਵੀ ਨਹੀਂ ਦਿੱਤੇ, ਮਾਮੂ ਨੇ ਵੀ ਨਹੀਂ ਦਿੱਤੇ।
ਤੇ ਦੱਸਣਾ ਨਹੀਂ ਸੀ ਹੋਰ ਮੰਮਾ?
ਤੇ ਕਾਹਦੇ ਵਾਸਤੇ ਦੱਸਣਾ ਸੀ?
ਤੁਹਾਨੂੰ ਉਦੋਂ ਮੈਂ ਨਾਨਕੇ ਕਿਹਾ ਸੀ ਨਾ, ਮੈਨੂੰ ਪੈਸੇ ਦੇ ਜਾਓ 100, 200, ਤੁਸੀਂ ਮੈਨੂੰ ਦੇ ਗਏ?
ਤੇ ਪੁੱਤ ਮੇਰੀ ਗੱਲ ਸੁਣ, ਤੇ ਉਹਨਾਂ ਨੇ ਮੈਨੂੰ ਪਤਾ ਸੀ ਵੀ ਪੈਸੇ ਦੇ।
ਨਾ ਮੈਨੂੰ ਨਾਨੀ ਨੇ ਦਿੱਤੇ, ਨਾ ਮੈਨੂੰ ਮਾਮੇ ਨੇ ਦਿੱਤੇ ਤੇ ਨਾ ਮੈਨੂੰ ਕਿਸੇ ਨੇ ਦਿੱਤੇ, ਤੇ ਮੈਨੂੰ ਭੱਜ ਭੱਜ ਪੈਂਦੇ ਹੁੰਦੇ ਸੀ।
ਤੇ ਮੇਰੀ ਗੱਲ ਸੁਣ, ਜੇ ਤੈਨੂੰ ਭੱਜ ਭੱਜ ਪੈਂਦੇ ਸੀ ਤੇ ਤੂੰ ਫੋਨ ਕਰਕੇ ਤੇ ਮੈਨੂੰ ਦੱਸਦਾ ਤੇ ਮੈਂ ਆਪੇ ਉਹਨਾਂ ਨੂੰ ਪੁੱਛ ਲੈਂਦੀ।
ਮੈਨੂੰ ਜਿੰਨ ਫੋਨ ਮਿਲਦਾ ਹੀ ਨਹੀਂ, ਮੈਂ ਦੱਸਦਾ ਕਿੱਦਾਂ?
ਪੁੱਤ, ਹੌਲੀ ਨਾਲ ਤੂੰ ਮਾਮੀ ਨੂੰ ਕਹਿੰਦਾ ਵੀ ਮੈਂ ਗੱਲ ਕਰਨੀ ਮੰਮੀ ਆਪਣੀ ਨਾਲ, ਤੇ ਤੂੰ ਮੈਨੂੰ ਦੱਸ ਦਿੰਦਾ, ਤੇ ਤੂੰ ਦਾਦੀ ਨੂੰ ਸਾਰੀਆਂ ਗੱਲਾਂ ਦੱਸਣੀਆਂ ਜ਼ਰੂਰੀ ਆ?
ਮਾਮੀ ਆਪ ਨਹੀਂ ਦਿੰਦੇ, ਮਾਮੀ ਕਹਿੰਦੇ ਆ ਚੱਲ ਆ ਹੁਣੇ ਛੱਡ ਉਹਨਾਂ ਜਾ ਕੇ ਜਿੰਨੀਆਂ ਗੱਲਾਂ ਕਰਨੀਆਂ ਉਹ ਕਰ ਲਈਂ।
ਮਾਮੂ ਨੇ ਏਦਾਂ ਕਿਹਾ ਸੀ?
ਹਾਂ।
ਤੇ ਪੈਸੇ ਵੀ ਨਹੀਂ ਦਿੱਤੇ ਉਹਨੇ?
ਨਾ।
ਚੱਲ ਕੋਈ ਨਹੀਂ, ਮੈਂ ਉਹਨੂੰ ਫੋਨ ਕਰਕੇ ਪੁੱਛਦੀ ਆ ਨਾ, ਪਰ ਤੂੰ ਮੇਰਾ ਪੁੱਤ ਏਦਾਂ ਕਰਿਆ ਕਰ ਵੀ ਕੱਲੀ ਕੱਲੀ ਗੱਲ ਆ ਕੇ ਨਾ ਦਾਦੀ ਨੂੰ ਨਾ ਦੱਸਿਆ ਕਰ।
ਮੈਂ ਤਾਂ ਦੱਸਣੀ ਆ, ਅਜੇ ਮੈਂ ਕੋਈ ਦੱਸਿਆ ਨਹੀਂ, ਮੈਂ ਬਾਕੀਆਂ ਵੀ ਦੱਸੂ, ਕੋਈ ਨਹੀਂ।
ਤੇ ਕੋਈ ਨਹੀਂ, ਫਿਰ ਮੈਂ ਤੈਨੂੰ ਉੱਥੇ ਨਾਲ ਨਾਲ ਖੜਿਆ ਕਰੂੰਗੀ।
ਕੋਈ ਨੀ, ਨਾ ਖੜਿਆ ਕਰੋ, ਪਰ ਮੈਂ ਦੱਸਣਾ ਤੇ ਹੁਣ ਹੈਗਾ ਹੀ ਆ।
ਤੇ ਜਦੋਂ ਤੈਨੂੰ ਮੈਂ ਕਿਹਾ ਸੀ ਵੀ ਮੇਰੇ ਨਾਲ ਹੀ ਚੱਲ, ਉਦੋਂ ਤੇ ਕਹਿੰਦਾ ਸੀ ਮੈਂ ਰਹਿਣਾ ਵਾ ਉੱਥੇ।
ਮੈਂ ਨਹੀਂ ਦੱਸਦਾ ਫਿਰ।
ਇਸੇ ਕਰਕੇ ਰਿਹਾ ਸੀ?
ਮੈਂ ਨਹੀਂ ਦੱਸਦਾ, ਫਿਰ ਮੈਨੂੰ 500 ਰੁਪਈਆ ਦਿਓ ਫਿਰ।
ਇਸੇ ਕਰਕੇ ਉੱਥੇ ਰਿਹਾ ਸੀ ਉਦਣ ਵੀ ਮੈਂ ਕੱਲੀ ਕੱਲੀ ਗੱਲ ਆ ਕੇ ਤੇ ਦਾਦੀ ਨੂੰ ਦੱਸਣ ਵਾਲਾ ਬਣੂੰਗਾ।
ਚੱਲ ਮੈਂ ਨਹੀਂ ਦੱਸਦਾ, ਫਿਰ ਮੈਨੂੰ ਨਾ 500 ਦੇ ਗੁੱਡੇ ਲਿਆ ਕੇ ਦੇਣੇ ਜੇ।
ਚੱਲ ਮੈਂ ਤੈਨੂੰ ਗੁੱਡੇ ਲੈ ਦੂੰਗੀ, ਪਰ ਇਹ ਆ ਵੀ ਤੂੰ ਉਹਨੂੰ ਕੋਈ ਗੱਲ ਨਾ ਦੱਸਿਆ ਕਰ।
ਤੇ ਇੱਕ ਵੱਡਾ ਲਿਆ ਕੇ ਦੇਣਾ ਜੇ 500 ਵਾਲਾ।
ਤੂੰ ਤੇ ਫਿਰ ਜ਼ਿਆਦਾ ਹੀ ਹੁਣ ਤਾਂਹ ਨੂੰ ਚੜ੍ਹਦਾ ਵਾ, ਤੇ ਜੇ ਮੈਂ ਤੈਨੂੰ ਕਹਿ ਹੀ ਦਿੱਤਾ ਵਾ ਤੇ।
ਮੈਂ ਦਾਦੀ ਨੂੰ ਦੱਸ ਦੂੰ ਫਿਰ।
ਚੱਲ ਚੁੱਪ ਕਰਕੇ ਤੇ ਸੌਂ ਜਾ, ਮੈਂ ਕਰਦੀ ਆ ਉਹਨਾਂ ਨੂੰ ਫੋਨ, ਪੁੱਛਦੀ ਆ ਭਲਾ।
ਨਹੀਂ ਨਹੀਂ, ਮੈਂ ਦਾਦੀ ਨੂੰ ਦੱਸ ਦੇਣਾ ਜੇ।
ਉਹ ਚੱਲ ਸੌਂ ਜਾ ਹੁਣ, ਲੈ ਦੂੰਗੀ।
ਠੀਕ ਆ।
ਕਿੱਡਾ ਡਿਆ ਦਾਦੀ ਨੂੰ ਦੱਸ ਦੇਣਾ। ਚੱਲ ਗੁੱਡੇ ਤੇ ਤੈਨੂੰ ਲੈ ਕੇ ਦਿੰਨੀ ਆ, ਕੀ ਪਤਾ ਤੇਰਾ ਮੂੰਹ ਬੰਦ ਹੋ ਹੀ ਜਾਵੇ ਫੇਰ ਹੀ। ਮੈਂ ਨਾ ਫੋਨ ਕਰਕੇ ਪੁੱਛਦੀ ਆ ਭਲਾ, ਉਹਦੀ ਤੇ ਕਲਾਸ ਲਾਉਣੀ ਆ ਵੀ ਜੇ ਤੁਸੀਂ ਮੁੰਡੇ ਨੂੰ ਚੱਲ ਚਾਰ ਗੁੱਡੇ ਲੈ ਦਿੰਦੇ ਤੇ ਆਖਰ ਕਾਹਦੀ ਆ ਚੱਲੀ ਸੀ? ਸੱਟ ਤਾਂ ਨਾ ਲੱਗਦੀ, ਹੁਣ ਬਿਪਤਾ ਪਾਤੀ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ ਆਪਣਾ?
ਆਪਣਾ ਵੀ ਠੀਕ ਆ। ਪਹੁੰਚ ਗਈ ਆ ਮੰਮੀ?
ਹਾਂਜੀ, ਮੰਮੀ ਆ ਗਏ ਕਦੇ ਦੇ ਕਦੇ ਦੇ, ਪਰ ਇਹ ਹਨੇਰਾ ਜਿਹਾ ਹੋ ਗਿਆ ਸੀ ਓਦਾਂ।
ਤੇ ਹਨੇਰਾ ਹੀ ਹੋਣਾ ਸੀ ਜਦੋਂ ਬੱਸੇ ਆਈ ਸੀ। ਤੇ ਕੀ ਗੱਲ, ਆਹ ਜਿਹੜੀਆਂ ਗੱਡੀਆਂ ਵਾ, ਇਹ ਫੂਕਣ ਨੂੰ ਰੱਖੀਆਂ ਵਾ ਇੱਥੇ?
ਦੱਸ ਦੀਦੀ, ਤੁਸੀਂ ਵੀ ਉਹ ਗੱਲ ਕਰਨ ਡਏ ਆ। ਮੰਮੀ ਸਾਨੂੰ ਇੱਕ ਵਾਰ ਕਹਿੰਦੇ ਤਾਂ ਸਹੀ ਵੀ ਚਾਹੇ ਜਾ ਕੇ ਲਵਲੀ ਛੱਡ ਆ, ਚਾਹੇ ਕਿੱਦਾਂ ਵਾ, ਇਹਨਾਂ ਨੇ ਤਾਂ ਨਾਂ ਹੀ ਨਹੀਂ ਲਿਆ।
ਆਹੋ।
ਚੁੱਪ ਕਰਕੇ ਸਵੇਰੇ ਗੁੱਸੇ ਦੇ ਵਿੱਚ ਤਿਆਰ ਹੋਏ ਤੇ ਮੁੰਡੇ ਨੂੰ ਲੈ ਕੇ ਚਲ ਗਏ ਆ।
ਮੰਮੀ ਕਹਿੰਦੀ ਤੇ ਮੰਮੀ ਕਹਿੰਦੀ ਨਾ ਤੇ ਫੇਰ ਹੀ ਤੁਸੀਂ ਆ ਸਕਦੇ ਸੀ।
ਮੁੰਡਾ ਸਾਨੂੰ ਮਿਲਿਆ ਤੱਕ ਵੀ ਨਹੀਂ ਆ।
ਮੰਮੀ ਤੁਹਾਡੇ ਪੈਰੀਂ ਪੈਂਦੀ ਹੁਣ ਹਨਾ, ਤੁਹਾਨੂੰ ਨਹੀਂ ਸੀ ਦਿਖਦਾ।
ਉਹ ਗੱਲ ਥੋੜਾ ਪੈਰੀਂ ਪੈਣ ਵਾਲੀ, ਬੰਦਾ ਦੱਸੇ ਤਾਂ ਸਹੀ ਵੀ ਮੈਂ ਚੱਲੀ ਕਿੱਥੇ ਆ। ਇਹਨੇ ਤਾਂ ਸਾਨੂੰ ਦੱਸਿਆ ਹੀ ਨਹੀਂ ਵੀ ਮੈਂ ਕਿੱਥੇ ਚੱਲੀ ਆ। ਹੁਣ ਸਾਨੂੰ ਕੀ ਪਤਾ ਹੈ?
ਨਹੀਂ, ਜਦੋਂ ਮੁੰਡੇ ਨੂੰ ਲੈ ਕੇ ਆਈ ਤੇ ਤੁਹਾਨੂੰ ਦੱਸ ਕੇ ਹੀ ਆਈ ਹੋਊਗੀ ਵੀ ਮੈਂ ਛੱਡਣ ਚੱਲੀ ਆ।
ਦੀਦੀ, ਸਾਡੇ ਕੋਲ ਨਹੀਂ ਨਾਂ ਲਿਆ ਮੰਮੀ ਨੇ, ਜੇ ਮੈਂ ਸੱਚ ਦੱਸਾਂ ਤੇ। ਜੇ ਸਾਨੂੰ ਦੱਸਦੇ ਤੇ ਫੇਰ ਹੀ ਸਾਨੂੰ ਪਤਾ ਲੱਗਦਾ ਵੀ ਮੁੰਡਾ ਪਿੰਡ ਚੱਲਿਆ।
ਨਹੀਂ, ਮੈਨੂੰ ਸਾਰਾ ਪਤਾ ਵਾ ਤੁਹਾਡਾ। ਤੁਸੀਂ ਇਹ ਚਾਹੁੰਦੇ ਹੋਣੇ ਆ ਵੀ ਮੰਮੀ ਸਾਡੀਆਂ ਮਿੰਨਤਾਂ ਕਰੇ ਤੇ ਫੇਰ ਅਸੀਂ ਨਾਲ ਜਾਈਏ। ਤੇ ਨਾਲੇ ਮੇਰੀ ਗੱਲ ਸੁਣ, ਜਦੋਂ ਮੈਂ ਮੁੰਡੇ ਨੂੰ ਛੱਡ ਹੀ ਆਈ ਸੀ ਤੇ ਤੁਸੀਂ ਉਹਦਾ ਧਿਆਨ ਨਹੀਂ ਰੱਖ ਸਕੇ? ਸੱਟ ਲਵਾ ਕੇ ਤੇ ਉਹਨੂੰ ਘੱਲ ਦਿੱਤਾ ਵਾ।
ਦੀਦੀ, ਅਸੀਂ ਸੱਟ ਦੱਸ ਜਾਣ ਬੁੱਝ ਕੇ ਲਾ ਦਿੱਤੀ ਆ? ਜਦੋਂ ਨਿਆਣਾ ਹੁਣ ਖੇਡਦਾ ਹੁੰਦਾ, ਜੇ ਮੰਨ ਲਓ ਇੱਥੇ ਲੱਗ ਜਾਂਦੀ ਤੇ ਫਿਰ ਵੀ ਅਸੀਂ ਲਾ ਦੇਣੀ ਸੀ।
ਨਹੀਂ, ਇੱਥੇ ਲੱਗ ਕਿੱਦਾਂ ਜਾਂਦੀ ਭਲਾ? ਇੱਥੇ ਮੈਂ ਧਿਆਨ ਰੱਖਣ ਵਾਲੀ ਹੈਗੀ ਸੀ। ਜਿੰਨੇ ਦਿਨ ਮੈਂ ਇੱਥੇ ਰਹੀ ਆ, ਉਦੋਂ ਨਹੀਂ ਲੱਗ ਗਈ?
ਤੇ ਦੀਦੀ, ਅਸੀਂ ਵੀ ਇੱਥੇ ਧਿਆਨ ਰੱਖਦੇ ਹੀ ਰਹੇ ਆ। ਜੇ ਹੁਣ ਉਹਨੂੰ ਗੁੱਸੇ ਦੇ ਵਿੱਚ ਕੁਛ ਕਹਿ ਦਿੰਦੇ ਚਾਹੇ ਕਿੱਦਾਂ ਵਾ, ਫਿਰ ਤੁਸੀਂ ਕਹਿਣਾ ਸੀ ਕਿ ਲੈ, ਜੇ ਮੁੰਡਾ ਚਾਰ ਦਿਨ ਚਲੀ ਗਿਆ ਤੇ ਹੁਣ ਦਬਕੇ ਮਾਰੀ ਜਾਂਦੀ ਆ।
ਰੁਪਿੰਦਰ।
ਤੁਸੀਂ ਕਿਸੇ ਪਾਸੇ ਵੀ ਨਹੀਂ ਖਲੋਂਦੇ ਹੈਗੇ।
ਰੁਪਿੰਦਰ, ਜ਼ਰੂਰੀ ਨਹੀਂ ਆ ਕਿ ਨਿਆਣੇ ਨੂੰ ਝਿੜਕੀਏ ਤੇ ਨਿਆਣਾ ਫੇਰ ਹੀ ਆਖੇ ਲੱਗਦਾ ਵਾ। ਨਿਆਣੇ ਨੂੰ ਪਿਆਰ ਨਾਲ ਕਹੀਏ ਨਾ, ਤਾਂ ਵੀ ਮੰਨ ਜਾਂਦਾ ਵਾ। ਨਾਲੇ ਨਾ ਕੱਲ ਨੂੰ ਮੈਂ ਵੇਖੂੰਗੀ ਭਲਾ ਵੀ ਜਦੋਂ ਤੇਰੇ ਨਿਆਣਾ ਹੋਊਗਾ ਵੀ ਤੂੰ ਉਹਦਾ ਏਦਾਂ ਹੀ ਧਿਆਨ ਰੱਖਦੀ ਜਿੱਦਾਂ ਮੇਰੇ ਮੁੰਡੇ ਦਾ ਰੱਖਿਆ ਵਾ।
ਦੀਦੀ, ਮੈਂ ਤੇ ਬਥੇਰਾ ਧਿਆਨ ਰੱਖਿਆ ਵਾ, ਉਦੋਂ ਦਾ ਸਗੋਂ ਮਗਰ ਮਗਰ ਰਹਿਣ ਡਈ ਆ। ਕਦੀ ਰੋਟੀ ਪਾਣੀ ਪੁੱਛ, ਕਦੀ ਕੋਹ ਪੁੱਛ। ਮੈਂ ਤੇ ਸਗੋਂ ਇਹਨੂੰ ਕਹਿ ਨਹੀਂ ਦਿੱਤਾ ਵੀ ਚਾਹੇ ਮੰਮੀ ਵੀ ਮਗਰ ਧਿਆਨ ਰੱਖੇ ਚਾਹੇ ਕਿੱਦਾਂ ਵਾ, ਸਗੋਂ ਆਪ ਹੀ ਮਗਰ ਮਗਰ ਤੁਰੀ ਫਿਰਦੀ ਸੀ।
ਨਹੀਂ, ਉਹਨੇ ਸਭ ਕੁਝ ਦੱਸਤਾ ਵਾ ਆ ਕੇ, ਜਿੰਨਾ ਕੁ ਤੁਸੀਂ ਰੋਟੀ ਪਾਣੀ ਪੁੱਛਦੇ ਰਹੇ ਤੇ ਜਿੰਨਾ ਕੁ ਧਿਆਨ ਰੱਖਦੇ ਰਹੇ ਓ। ਦੋ ਗੁੱਡੇ ਤੇ ਤੁਹਾਡੇ ਕੋਲੋਂ ਲੈ ਕੇ ਦਿੱਤੇ ਨਾ ਗਏ, ਉਹ ਤੇ ਉਹਨੇ ਬੱਤੀ ਬੱਤੀ ਗੱਲਾਂ ਕੀਤੀਆਂ ਲਵਲੀ ਨੇ। ਕੱਲੀ ਕੱਲੀ ਗੱਲ ਆ ਕੇ ਅਗਲੇ ਨੇ ਦਾਦੀ ਨੂੰ ਵੀ ਦੱਸੀ ਆ ਤੇ ਮੈਨੂੰ ਵੀ ਦੱਸਣ ਡਿਆ ਵਾ।
ਦੀਦੀ, ਗੱਲ ਸਿਰਫ ਗੁੱਡਿਆਂ ਦੀ ਆ ਨਾ।
ਤੇ ਗੁੱਡੇ ਦੀਦੀ ਹੁਣ ਕਿੱਦਾਂ ਇਹ ਲੈ ਦਿੰਦੇ ਦੱਸ? ਜਦੋਂ ਤੁਸੀਂ ਸਾਰੇ ਕੰਮ ਕਹਿੰਦੀਆਂ ਵੀ ਅਸੀਂ ਆਪਣੀ ਮਰਜ਼ੀ ਨਾਲ ਕਰੀਏ, ਹਿੱਸਿਆਂ ਤੱਕ ਤੇ ਤੁਸੀਂ ਵੰਡਾ ਕੇ ਲੈ ਗਏ ਆ, ਤੇ ਫਿਰ ਤੁਸੀਂ ਦੱਸੋ ਵੀ ਫਿਰ ਸਾਨੂੰ ਇਹ ਕਹੀਂ ਕਿੰਨਾ ਕੁ ਚਾਅ ਕਰਨਾ ਵਾ?
ਨਹੀਂ, ਇਸੇ ਕਰਕੇ ਤੇ ਹਿੱਸੇ ਵੰਡਾਏ ਆ। ਉਦੋਂ ਦੇ ਨਹੀਂ ਵੰਡਾ ਲਏ, ਜਦੋਂ ਤੁਹਾਡੀਆਂ ਫਿਰ ਕਰਤੂਤਾਂ ਏਦਾਂ ਦੀਆਂ ਸੀ ਨਾ, ਤਾਂ ਹੀ ਵੰਡਾਏ ਈ ਓ। ਜੇ ਅਜੇ ਵੀ ਤੁਸੀਂ ਚੱਜ ਨਾਲ ਚੱਲੋ ਨਾ, ਤੇ ਹਿੱਸੇ ਕਿਹੜੇ ਉੱਥੇ ਵੀ ਪੈਲੀ ਵੇਚਤੀ ਆ, ਤੇ ਜੇ ਚੱਜ ਨਾਲ ਚੱਲੋਗੇ ਤੇ ਕੀ ਪਤਾ ਅਸੀਂ ਤੁਹਾਨੂੰ ਦੇ ਹੀ ਦਈਏ।
ਉਹ ਨਹੀਂ ਨਹੀਂ ਦੀਦੀ, ਹੁਣ ਨਹੀਂ ਗੀਆਂ ਉਹ ਵਾਲੀਆਂ ਗੱਲਾਂ ਬਣਨੀਆਂ, ਠੀਕ ਵਾ ਨਾ? ਪਹਿਲਾਂ ਜਦੋਂ ਬੰਦਾ ਪੈਲੀ ਵੰਡਾ ਲੇ ਨਾ, ਹੁਣ ਸਾਰਾ ਕੁਝ ਤੇ ਤੁਸੀਂ ਲੈ ਗਈਆਂ, ਹੁਣ ਤੁਸੀਂ ਕਿੱਦਾਂ ਵਾਪਸ ਕਰ ਦੋਗੇ? ਇਹ ਬਸ ਗੱਲਾਂ ਕਹਿਣ ਦੀਆਂ ਹੀ ਆ। ਜੇ ਤੁਸੀਂ ਚੰਗੇ ਹੁੰਦੇ ਤਾਂ ਤੁਸੀਂ ਇਥੋਂ ਹਿੱਸਾ ਖੜਦੇ ਹੀ ਨਾ। ਜਿਹੜੀਆਂ ਚੰਗੀਆਂ ਧੀਆਂ ਹੁੰਦੀਆਂ, ਉਹ ਇਦਾਂ ਨਹੀਂ ਕਰਦੀਆਂ।
ਨਹੀਂ, ਚੰਗੀਆਂ ਧੀਆਂ ਹਰ ਵੇਲੇ ਹੀ ਹੁੰਦੀਆਂ ਵਾ, ਸਾਰਿਆਂ ਦੀਆਂ ਹੀ ਹੁੰਦੀਆਂ ਵਾ, ਪਰ ਤੁਹਾਡੇ ਵਰਗੇ ਜਿਹੜੇ ਭਰਾ ਭਰਜਾਈਆਂ ਹੁੰਦੇ ਆ ਨਾ, ਉਹੋ ਹੀ ਧੀਆਂ ਨੂੰ ਕਰ ਦਿੰਦੇ ਆ ਏਦਾਂ ਦੇ।
ਉਹ ਚਲੋ ਠੀਕ ਵਾ ਦੀਦੀ, ਤੁਸੀਂ ਤੇ ਮੇਰਾ ਹੀ ਕਸੂਰ ਕੱਢਣਾ ਵਾ ਨਾ ਵੀ ਤੂੰ ਹੀ ਨਹੀਂ ਚੰਗੀ, ਤੂੰ ਹੀ ਮਾੜੀ ਆ। ਚਲੋ ਮੈਂ ਹੀ ਮਾੜੀ ਸਹੀ, ਠੀਕ ਵਾ ਨਾ?
ਤੂੰ ਹੈ ਵੀ ਚੰਗੀ ਕਿੱਧਰੋਂ ਵਾ? ਮਾੜੀ ਆ ਤੇ ਮਾੜੀ ਕਹਿਣਾ ਵਾ। ਜੇ ਚੰਗੀ ਹੁੰਦੀ ਨਾ ਤੇ ਚੰਗੀ ਕਹਿੰਦੇ, ਤੇ ਇੱਥੋਂ ਤੱਕ ਆ ਜਿਹੜੇ ਦਿਨ ਤੁਹਾਨੂੰ ਵੇਖਣੇ ਪੈਣ ਡੇ ਨਾ, ਇਹ ਵੇਖਣੇ ਨਾ ਪੈਂਦੇ। ਹੁਣ ਜਿਹੜੇ ਹਿੱਸੇ ਸੁਣਾਉਣ ਡਈ ਆ ਨਾ, ਇਹ ਸਭ ਕੁਝ ਤੁਹਾਡੇ ਕੋਲ ਹੋਣਾ ਸੀ।
ਉਹ ਚਲੋ ਕੋਈ ਨਹੀਂ ਦੀਦੀ, ਇਹ ਤਾਂ ਹੁਣ ਰੱਬ ਜਾਣਦਾ ਤੇ ਚਾਹੇ ਆਪਾਂ ਜਾਣਦੇ ਆ ਵੀ ਕੀ ਸਾਡੇ ਨਾਲ ਬੀਤੀਆਂ ਵਾ। ਤੁਹਾਡੀਆਂ ਤਾਂ ਸਿਰਫ ਗੱਲਾਂ ਹੀ ਆ ਨਾ। ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਓ, ਤੁਸੀਂ ਜੋ ਕੁਝ ਕਰਨਾ ਨਾ ਤੁਸੀਂ ਮਾਵਾਂ ਧੀਆਂ ਕਰੀ ਜਾਓ। ਚਲੋ ਕੋਈ ਨਹੀਂ, ਤੇ ਰੱਬ ਵੇਖਣ ਡਿਆ ਨਾ ਦੀਦੀ, ਇੱਕ ਨਾ ਇੱਕ ਦਿਨ ਨਾ ਇਹਨਾਂ ਗੱਲਾਂ ਦਾ ਨਤੀਜਾ ਨਿਕਲਣਾ ਵਾ ਤੇ ਫਿਰ ਤੁਹਾਨੂੰ ਆਪੇ ਪਤਾ ਲੱਗ ਜਾਣਾ ਕੌਣ ਚੰਗਾ ਤੇ ਕੌਣ ਮਾੜਾ ਵਾ।
ਨੀ ਚੰਗਾ, ਇਹੋ ਕੋਈ ਰਹਿ ਗਿਆ ਸੀ ਬਸ, ਹੁਣ ਬੱਦ ਵਾਲੀਆਂ ਤੇ ਆ ਗਈ ਆ। ਤੈਨੂੰ ਓਦਾਂ ਹੀ ਅਸੀਂ ਨਾ ਚੰਗੀਆਂ ਹੀ ਨਹੀਂ ਲੱਗਦੀਆਂ ਮਾਵਾਂ ਧੀਆਂ। ਦਫਾ ਹੋ ਜਾ ਕੇ, ਅੱਜ ਤੈਨੂੰ ਮੈਂ ਫੋਨ ਕਰ ਲਿਆ ਵਾ ਨਾ, ਮੁੜ ਕੇ ਨਹੀਂ ਤੇਰੇ ਵਰਗੀ ਨੂੰ ਮੈਂ ਕਰਦੀ।
ਉਹ ਚੰਗਾ, ਨਾ ਕਰੋ ਫੋਨ ਵੀ ਕਿਹੜਾ ਤੁਸੀਂ ਚੱਜ ਨਾਲ ਕਰਨਾ। ਕਿੱਡੀ ਔਖੀ ਹੋਈ ਹੁਣ ਫੇਰ ਦੱਸ। ਨਹੀਂ ਦੱਸ, ਮੁੰਡੇ ਦੇ ਸੱਟ ਲੱਗ ਗਈ ਤੇ ਮੈਂ ਉੱਥੇ ਜਾਣ ਕੇ ਉਹਨੂੰ ਪੈਲੀ ਦੇ ਵਿੱਚ ਸੁੱਟਤਾ। ਹੱਦ ਹੀ ਕਰੀ ਜਾਂਦੀਆਂ ਕਿਤੇ ਮਾਵਾਂ ਧੀਆਂ ਇਹ ਕਿਤੇ। ਨਹੀਂ, ਮੈਨੂੰ ਨਾ ਹੁਣ ਨਾ ਗੱਲਬਾਤ ਕੋਈ ਨਾ ਕੋਈ ਕਰਨੀ ਪੈਣੀ ਆ। ਇਹਨਾਂ ਨੂੰ ਵੀ ਜਾ ਕੇ ਦੱਸਦੀ ਵੀ ਕਿੱਦਾਂ ਮੇਰੇ ਨਾਲ ਬੋਲੀ ਆ। ਮੈਂ ਕਿੰਨੀਆਂ ਕੁ ਜਰੀ ਜਾਣੀਆਂ ਵਾ ਇਹਨਾਂ ਦੀਆਂ। ਹੱਦ ਹੀ ਹੋਈ ਆ ਕਿਤੇ। ਜਦੋਂ ਨਹੀਂ ਉਦੋਂ ਹੀ ਡਹਿ ਪੈਂਦੀਆਂ ਮਿਹਣੇ ਮਾਰਨ, ਤੂੰ ਹੀ ਏਦਾਂ ਕੀਤਾ, ਤੂੰ ਹੀ ਏਦਾਂ ਕੀਤਾ। ਉਦੋਂ ਨਾ ਹਾਂ ਵਿਆਹੁੰਦੀਆਂ ਤੇ ਨਾ ਮੈਂ ਘਰ ਦੇ ਵਿੱਚ ਆਉਂਦੀ। ਤੁਸੀਂ ਛੱਤ ਲੈਂਦੀਆਂ ਇੱਥੇ ਮਹਿਲ ਜਿਹੜੇ ਛੱਤਨੇ।
ਕਿੰਨੇ ਚਿਰ ਦੀ ਬਾਹਰ ਗਈ ਆ, ਆਈ ਨਹੀਂ ਅੰਦਰ। ਰੁਪਿੰਦਰ, ਉਹ ਕੀ ਗੱਲ ਹੋਈ ਆ? ਤਾਂ ਤੇ ਉੱਠ, ਹੋਇਆ ਕੀ ਆ? ਹੁਣ ਕੀ ਹੋ ਗਿਆ ਵਾ?
ਹੋਣਾ ਹੋਣਾ ਕੀ ਆ?
ਹਾਂ।
ਦੀਦੀ ਦਾ ਫੋਨ ਆਉਣ ਡਿਆ ਸੀ।
ਕੀ ਆਂਦੀ ਆ?
ਕਹਿਣਾ ਉਹਨਾਂ ਨੇ ਕੀ ਆ, ਮੇਰਾ ਹੀ ਨਾਂ ਲਾਈ ਜਾਂਦੇ ਆ ਵੀ ਤੂੰ ਹੀ ਮੁੰਡੇ ਨੂੰ ਸੱਟ ਲਾਈ ਆ, ਤੇਰਾ ਹੀ ਕਸੂਰ ਵਾ। ਮੈਂ ਦੱਸ ਉਹਨੂੰ ਜਾਣ ਬੁੱਝ ਕੇ ਸੁੱਟ ਦਿੱਤਾ ਸੀ?
ਤੂੰ ਫੋਨ ਚੁੱਕਿਆ ਕਰ ਲਈ, ਤੈਨੂੰ ਪਤਾ ਤੇ ਹੈਗਾ ਬੋਲਣ ਲੱਗੀ ਉਹ ਕੁਛ ਵੇਖਦੀ ਨਹੀਂ ਆ।
ਦੱਸ ਫੋਨ ਤੇ ਚੁੱਕਣਾ ਪੈਂਦਾ ਹੀ ਆ ਜਦੋਂ ਕਿਸੇ ਭੈਣ ਭਰਾ ਦਾ ਆਵੇ, ਪਰ ਇਹ ਤੇ ਹੱਦ ਹੀ ਕਰਦੀਆਂ ਵਾ ਕਿਤੇ।
ਉਹ ਚੱਲ ਕੋਈ ਗੱਲ ਨਹੀਂ, ਤੂੰ ਚੁੱਪ ਕੀਤੀ ਰਹਿ।
ਉਹ ਹੀ ਉਹ ਗੱਲਾਂ ਬਾਤਾਂ ਕੀਤੀਆਂ ਜਿਹੜੀਆਂ ਕਰਨ ਵਾਲੀਆਂ ਨਹੀਂ ਹੁੰਦੀਆਂ।
ਕਹਿੰਦੀ ਕੀ ਸੀ ਗਾੜੀਓਂ?
ਕਹਿਣਾ ਕੀ ਆ, ਤੁਸੀਂ ਇਹ ਮੁੰਡੇ ਨੂੰ ਗੁੱਡੇ ਨਹੀਂ ਲੈ ਕੇ ਦਿੱਤੇ, ਜੇ ਉਹਨੂੰ ਦੋ ਗੁੱਡੇ ਲਿਆ ਦਿੰਦੇ ਉਹ ਨਾ ਸੱਟ ਲਵਾਉਂਦਾ। ਮੇਰੀ ਇਹ ਸੱਸ ਦਿਵਾਲੇ ਹੋਣ ਡਈ ਆ ਵੀ ਉਹਨੇ
ਤੇ ਸੱਸ ਤੇਰੀ ਨੇ ਦਿਵਾਲੇ ਹੋਣਾ ਨਹੀਂ ਆ? ਤੂੰ ਉਹਨੂੰ ਪੈਸੇ ਦੇ ਕੇ ਜਾਂਦੀ ਆ, ਸਾਡੇ ਕੋਲ ਤਾਂ ਕੁਛ ਤੁਸੀਂ ਛੱਡਿਆ ਨਹੀਂ ਆ ਜਿਹੜੇ ਉਹਨੂੰ ਗੁੱਡੇ ਲਿਆ ਕੇ ਦਿੰਦੇ।
ਮੈਂ ਦੱਸੋ ਕੀ ਕਰਾਂ, ਕਿਹਦੀਆਂ ਕਿਹਦੀਆਂ ਸੁਣਾਂ? ਜੇ ਪਹਿਲਾਂ ਮੰਮੀ ਆਏ ਸੀ, ਉਹ ਮੇਰੇ ਦਿਵਾਲੇ ਹੋ ਗਏ, ਇਹ ਗੱਡੀਆਂ ਫੂਕਣ ਨੂੰ ਲਾਈਆਂ ਵਾ ਘਰ, ਮੋਟਰਸਾਈਕਲ ਘਰ ਹੀ, ਤੂੰ ਉਹਨੂੰ ਇਹ ਜਾਣ ਕੇ ਨਹੀਂ ਜਾਣ ਦਿੱਤਾ। ਮੈਂ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ, ਤੁਸੀਂ ਨਾ ਜਾਇਓ ਨਾਲ?
ਤੇ ਸਾਨੂੰ ਤਾਂ ਦੱਸਿਆ ਹੀ ਨਹੀਂ ਉਹਨੇ, ਦੱਸਦੀ ਤੇ ਫੇਰ ਹੀ ਜਾਂਦੇ ਆ ਅਸੀਂ।
ਆਪੇ ਸਵਾਲ ਕਰੀ ਜਾਂਦੀਆਂ, ਆਪੇ ਜਵਾਬ ਦੇਈ ਜਾਂਦੀਆਂ, ਕੀ ਬੰਦਾ ਇਹਨਾਂ ਦਾ ਕਰੇ? ਸੱਚੀ ਮੈਂ ਤੇ ਅੱਕ ਗਈ ਇਹਨਾਂ ਦੋਵਾਂ ਤੋਂ। ਮੈਂ ਤੇ ਉਦਾਂ ਹੀ ਕਿਸੇ ਪਾਸੇ ਚੱਲ ਜਾਣਾ ਜੇ ਇਹਨਾਂ ਨੇ ਇੰਨਾ ਮੈਨੂੰ ਤੰਗ ਕਰਨਾ ਵਾ ਤੇ।
ਉਹ ਚੱਲ ਕੋਈ ਗੱਲ ਨਹੀਂ, ਤੂੰ ਬਹੁਤਾ ਨਾ ਬੋਲ, ਹੋਰ ਨਾ ਬਿਮਾਰ ਹੋ ਕੇ ਬਹਿ ਜੀਂ। ਤੇ ਚੱਲ ਆ ਚੱਲੀਏ ਅੰਦਰ, ਆ ਜਾ।
ਕੀ ਕਰਨਾ ਵਾ ਦੱਸ।